ਮੌਤ ਨੂੰ ਮੈਂ ਭੁਲਾਈ ਬੈਠਾ ਸੀ, ਪਰ ਰਾਤ ਰੱਬ ਯਾਦ ਕਰਾ ਗਿਆ। ਅੱਧੀ ਰਾਤ ਹੋਈ ਸੁਪਨਾ ਆਇਆ ਕਿ ਰੱਬ ਦੀ ਕਚਹਿਰੀ ਵਿੱਚ ਮੇਰਾ ਨੰਬਰ ਆ ਗਿਆ। ਆਸੇ ਪਾਸੇ ਕੋਈ ਨਹੀਂ ਸੀ, ਸਾਹਮਣੇ ਮੇਰੇ ਜਮਰਾਜ ਸੀ। ਸਾਰੇ ਮਾੜੇ ਕੰਮ ਮੈਨੂੰ ਯਾਦ ਆ ਗਏ, ਜਦੋਂ ਕਰਨ ਲੱਗਾ ਉਹ ਹਿਸਾਬ ਸੀ। ਉਹਨੇ ਨਰਕਾਂ ਦੇ ਵਿੱਚ ਸੁੱਟਿਆ ਮੈਨੂੰ, ਰੱਜ ਰੱਜ ਬੜਾ ਹੀ ਕੁੱਟਿਆ ਮੈਨੂੰ। ਕਹਿੰਦਾ ਕਦੇ ਤਾਂ ਰੱਬ ਨੂੰ ਧਿਆ ਲੈਂਦਾ, ਕਿਸੇ ਰੋਂਦੇ ਨੂੰ ਹਸਾ ਲੈਂਦਾ। ਨਾ ਰੋਟੀ ਸੀ ਨਾ ਪਾਣੀ ਸੀ, ਮੈਨੂੰ ਮੇਰੀ ਕੀਤੀ ਕਮਾਈ ਤੇ ਪਛਤਾਵਾ ਹੋਇਆ ਉੱਥੇ। ਨਾਲ ਮੇਰੇ ਕੁਝ ਨਹੀਂ ਗਿਆ, ਮੈਂ ਉੱਚੀ ਉੱਚੀ ਰੋਇਆ ਉੱਥੇ। ਇੱਕਦਮ ਮੇਰੀ ਅੱਖ ਖੁੱਲ੍ਹੀ, ਪਤਾ ਲੱਗਾ ਸੁਪਨਾ ਸੀ। ਮੈਂ ਰੱਬ ਦਾ ਸ਼ੁਕਰ ਮਨਾਇਆ, ਕਿਸ ਕੰਮ ਲਈ ਉਹਨੇ ਦੁਨੀਆ ਤੇ ਭੇਜਿਆ। ਰੱਬ ਨੇ ਮੈਨੂੰ ਆਪ ਯਾਦ ਕਰਾਇਆ ਕਿ ਦੋ ਟਾਈਮ ਦੀ ਰੋਟੀ ਮਿਲ ਜੇ, ਦੋ ਟਾਈਮ ਦੀ ਰੋਟੀ ਮਿਲ ਜੇ, ਕਿਉਂ ਬੇਈਮਾਨੀ ਨਾਲ ਭੰਡਾਰੇ ਭਰਨੇ। ਅਖੀਰ ਨੂੰ ਨਾਲ ਕੁਝ ਨਹੀਂ ਜਾਣਾ, ਰੱਬ ਨੇ ਤਾਂ ਹਿਸਾਬ ਮਾੜੇ ਚੰਗੇ ਕਰਮਾਂ ਦੇ ਕਰਨੇ।